ਕਬੀਰ ਮਾਇਆ ਤਜੀ ਤਾ ਕਿਆ ਭਇਆ, ਜੋ ਮਾਨ ਤਜਿਆ ਨਾਹੀ ਜਾਏ, ਮਾਨ ਮੁਨੀ ਮੁਨੀਬਰ ਗਲੇ, ਮਾਨ ਸਭੇ ਕੋ ਖਾਏ।
ਇੱਕ ਹੋਰ ਵੀ ਕੈਟਾਗਰੀ ਹੈ ਥੋੜ੍ਹੀ ਜਿਹੀ। ਉੱਪਰੋਂ ਉੱਪਰੋਂ ਤਿਆਗ ਦੀ ਗੱਲ ਵੀ ਕਰਦੇ ਨੇ ਲੋਕ। ਕਬੀਰ ਕਹਿੰਦਾ, ਅੱਗੇ ਸੰਸ਼ੋਧਨ ਕਰਦਾ ਗੱਲ ਦਾ।
ਕਬੀਰ ਮਾਇਆ ਤਜੀ ਤਾ ਕਿਆ
ਮਾਇਆ ਤਜੀ, ਸੱਚੇ ਆਦਮੀ ਨੇ ਮਾਇਆ ਦਾ ਵੀ ਤਿਆਗ ਕੀਤਾ, ਜਿਹੜੇ ਜੋਗੀ ਨੇ। ਮਾਇਆ ਤਜੀ ਤਾਂ ਕਿਆ ਭਇਆ, ਜੇ ਮਾਇਆ ਵੀ ਤਜਤੀ ਫਿਰ ਕੀ ਹੋ ਗਿਆ? ਮਾਨ ਤਜਿਆ ਨਾ ਜਾਏ।
ਜੋ ਮਾਨ ਤਜਿਆ ਨਹੀਂ ਜਾਏ।
ਮਾਣ ਕਰਾ ਰਿਹਾ, ਗੁਰੂ ਬਣਿਆ ਬੈਠਾ। ਜੇ ਕੋਈ ਆ ਕੇ ਮੱਥਾ ਨਹੀਂ ਟੇਕਦਾ ਤਾਂ ਲੋਹਾ ਲਾਖਾ ਅੰਦਰੋਂ ਹੋ ਜਾਣਾ।
ਮਾਨ ਤਜਿਆ ਨਹੀਂ ਜਾਏ।
ਮਾਨ ਤਜਿਆ ਨਾ ਜਾਏ।
ਮਾਨ ਮੁਨੀ ਮੁਨੀਬਰ ਗਲੇ, ਮਾਨ ਸਭੇ ਕੋ ਖਾਏ।
ਮਾਨ ਮੁਨੀ ਮੁਨਿਵਰ ਗਲੇ, ਬੜੇ ਬੜੇ ਮੁਨੀਵਰ ਮਾਨ ਨਾਲੇ ਖਾ ਗਿਆ, ਮਾਨ ਖਾ ਗਿਆ, ਹੰਕਾਰ ਹੈ ਮਾਨ। ਤੈਨੂੰ ਭਗਤੀ ਦਾ ਹੰਕਾਰ ਹੋ ਗਿਆ ਫਿਰ, ਕਿਉਂ ਗਿਆਨ ਹੈ ਨਹੀਂ ਸੀ। ਭਗਤੀ ਦਾ ਹੰਕਾਰ ਜਦ ਹੁੰਦਾ ਜਦ ਗਿਆਨ ਨਾ ਹੋਵੇ। ਸਾਡੇ ਕੋਲ ਭਗਤੀ ਹੀ ਤਿਆਗ ਕੱਲਾ ਅਗਿਆਨਤਾ ਨਾਲ ਤਿਆਗ ਜਿਹੜਾ ਹੈਗਾ ਬੁਰਾ ਹੈ ਮਾਇਆ ਦਾ। ਅਗਿਆਨਤਾ ਨਾਲ ਮਾਇਆ ਦਾ ਤਿਆਗ ਹੋ ਹੀ ਨਹੀਂ ਸਕਦਾ। ਜੇ ਕਰੂਗਾ ਤਾਂ ਉਹਦਾ ਹੰਕਾਰ ਹੋ ਜਾਣਾ। ਗਿਆਨਹੀਨ ਜਿਹੜਾ ਹੈ, ਗਿਆਨਹੀਨ ਅਗਿਆਨ ਪੂਜਾ, ਗਿਆਨਹੀਨ ਅਗਿਆਨਤਾ ਦੀ ਪੂਜਾ ਕਰਦਾ ਹੈ, ਅਗਿਆਨਤਾ ਦੀ ਪੂਜਾ ਹੁੰਦੀ ਹੈ ਉਹਦੀ। ਹਾਂਜੀ।
ਕਬੀਰ ਮਾਇਆ ਤਜੀ ਤਾ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ, ਮਾਨ ਮੁਨੀ ਮੁਨੀਵਰ ਗਲੇ, ਮਾਨ ਸਭੇ ਕੋ ਖਾਏ।
ਮਾਨ ਮੁਨੀ ਮੁਨੀਵਰ ਗਲੇ, ਮਾਨ ਕੇ ਮੁਨੀ ਕਿਹਾ, ਮੁਨੀਆਂ ਦੇ ਜਿਹੜੇ ਗਾਂਹ ਗੁਰੂ ਸੀ, ਵੱਡੇ ਮੁਨੀ, ਮੁਨੀਵਰ, ਉਹ ਸਾਰੇ ਗਾਲ ਦਿੱਤੇ ਮਾਨ ਨੇ। ਮਾਨ ਸਭੇ ਕੋ ਖਾਏ, ਸਾਰਿਆਂ ਨੂੰ ਮਾਨ ਖਾ ਗਿਆ, ਬੜੇ ਬੜਿਆਂ ਨੂੰ। ਇਹ ਕੌਣ ਕਹਿ ਰਿਹਾ? ਕਬੀਰ ਕਹਿ ਰਿਹਾ, ਇੱਕ ਬਹੁਤ ਮਾਮੂਲੀ ਜੁਲਾਹਾ, ਜਿਹਨੂੰ ਕੋਈ ਨਹੀਂ ਪੁੱਛਦਾ, ਕੋਈ ਧੇਲੇ ਦੀ ਇੱਜ਼ਤ ਨਹੀਂ, ਉਹ ਕਹਿ ਰਿਹਾ, ਕਾਸ਼ੀ 'ਚ ਬੈਠ ਕੇ ਕਹਿ ਰਿਹਾ।